ਰੋਡਿਆਕਸਤਨਾ ਵਿਆਹ ਰੇ ਜਿੱਦ ਲਈ ਜਸ਼ਨ ਮਨਾ ਰਹੇ ਨੇ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦੀ ਸਭ ਤੋਂ ਪਹਿਲਾਂ ਤਾਂ ਵਧਾਈਆਂ ਦਿੰਦੇ ਆ ਤੁਹਾਨੂੰ ਇੱਥੇ ਬੈਠ ਆਏ ਹੋ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜਿੱਤ ਦੇ ਜਸ਼ਨ ਲਗਾਤਾਰ ਚੱਲ ਰਹੇ ਆ ਹਾਂ ਸਰ ਸਭ ਠੀਕ ਲੱਗ ਰਿਹਾ ਜੀ ਬੜੀ ਬੜਾ ਵੱਡਾ ਲੋਕਾਂ ਨੇ ਸਮਰਥਨ ਦਿੱਤਾ ਬਹੁਤ ਪਿਆਰ ਦਿੱਤਾ ਕਦੇ-ਕਦੇ ਐਂ ਲੱਗਦਾ ਵੀ ਇੱਕ ਅਜੀਬ ਜਿਹਾ ਰਿਸ਼ਤਾ ਜੀ ਇੱਕ ਗਦਰਵੇ ਦੇ ਲੋਕਾਂ ਨਾਲ ਜੀ ਕਿਉਂਕਿ ਮੈਂ ਇਹ ਜਿਹੜਾ ਮੇਰਾ ਆਪਣਾ ਹਲਕਾ ਜੀ ਮੈਂ ਹਮੇਸ਼ਾ ਇਹਨੂੰ ਆਪਦੇ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਵਿੱਚ ਵਿਚ ਰਿਹਾ ਸਾਰਾ ਪਰਿਵਾਰ ਹੀ ਤੇ ਅੱਜ ਉਸ ਪਰਿਵਾਰ ਨੇ ਮੇਰਾ ਮੁੱਲ ਮੋੜਤਾ ਜੀ ਹਾਂ ਜਿਸ ਤਰ੍ਹਾਂ ਦੇਖੋ ਤੁਸੀਂ ਵੀ ਜਿੱਤੇ ਜਸ਼ਨ ਤੁਹਾਡੇ ਸਮਰਥਕ ਬਣਾ ਰਹੇ ਮਨਾ ਰਹੇ ਨੇ ਤੇ ਅੱਜ ਉਧਰ ਤੁਹਾਡੇ ਹਲਕੇ ਦੇ ਵਿੱਚ ਹੀ ਮਨਪ੍ਰੀਤ ਬਾਦਲ ਨੇ ਆਪਦੇ ਬਿਸ਼ੱਕ ਉਹ ਹਾਰ ਕੇ ਲੱड्डੂ ਵੰਡੇ ਨੇ ਤੇ ਕਿਹਾ ਤੇ ਮੈਂ 2027 ਦੀਆਂ ਪ੍ਰਧਾਨ ਸਭਾ ਚੋਣਾਂ ਜਿਹੜਾ ਉਹਦਾ ਆਗਾਜ਼ ਕਰਤਾ ਕਿ ਕੀ ਕਹਿਣਾ ਚਾਹੁੰਦੇ ਸਰ ਮੇਰੇ ਕੋਲੇ ਤਾਂ ਤੁਸੀਂ ਨਿਊਜ਼ ਦੇ ਰਹੇ ਹੋ ਜੀ ਤੇ ਚਲੋ ਬਹੁਤ ਚੰਗੀ ਗੱਲ ਆ ਜੀ ਉਹ ਵੀ ਲੜ ਸਕਦੇ ਆ ਜੀ ਆਪਣਾ ਇੱਕ ਬੜਾ ਸੈਕੂਲਰ ਦੇਸ਼ ਆ ਜੀ ਕੋਈ ਵੀ ਚੋਣ ਲੜ ਸਕਦਾ ਉਹਨਾਂ ਨੂੰ ਵੀ ਵੈਲਕਮ ਇਹ ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਜੀ ਕਿਉਂਕਿ ਉਹਨਾਂ ਨੇ ਬੀਜੇਪੀ ਨੂੰ ਚੋਣ ਉਹਨਾਂ ਨੇ ਲੜਨੀ ਆ ਤੇ ਅੱਜ ਟੂ ਅਰਲੀ ਟੂ ਸੇ ਉਹਨਾਂ ਨੂੰ ਵਧਾਈ ਦੇਣਾ ਜਿਵੇਂ ਆਲ ਦਾ ਬੈਸਟ ਕਹਿਣਾ ਜੇ ਨਾਲ ਮੈਂ ਮੇਰੀ ਭੈਣ ਨਿਮਰਤ ਨੂੰ ਇਧਰਲੇ ਪਾਸੇ ਮੇਰੇ ਬਾਈ ਜੀ ਖੜੇ ਆ ਤੂਰ ਗੁਰਦੀਪ ਤੂਰ ਹਸਤਾ ਗੁਰਦੀਪ ਸਿੰਘ ਵਰੀ ਤੂਰ ਸਾਹਿਬ ਆ ਇਹਨਾਂ ਨੇ ਬਹੁਤ ਕੰਮ ਕੀਤਾ ਮੇਰੇ ਗਿਦਰਵੇ ਜਾ ਕੇ ਡੋਰ ਟੂ ਡੋਰ ਸਾਰੇ ਗਿਦਰਵੇ ਹਲਕੇ ਦੇ ਵਿੱਚ ਮੇਰੇ ਸ਼ਹਿਰ ਦੇ ਵਿੱਚ ਤੇ ਮੇਰੀ ਭੈਣ ਨਾਲ ਇਹਨਾਂ ਨੇ ਇੰਨਾ ਕੰਮ ਕੀਤਾ ਇਹ ਸਾਡੇ ਕਾਕਾ ਜੀ ਆ ਮੈਨੂੰ ਦੱਸ ਨਹੀਂ ਸਕਦਾ ਜੀ ਇੰਨੀ ਮਿਹਨਤ ਕੀਤੀ ਔਰ ਇਹੋ ਜੇ ਵਰਕਰ ਸਹਿਬਾਨ ਹੁੰਦੇ ਆ ਜਿਹੜੇ ਇਹੋ ਜੇ ਜਨੂਨੀ ਬੰਦੇ ਹੁੰਦੇ ਆ ਜਿਹੜੇ ਜੀ ਪਾਰਟੀਆਂ ਦੇ ਵਿੱਚ ਪਾਰਟੀਆਂ ਇਹਨਾਂ ਇਹਨਾਂ ਲੋਕਾਂ ਕਰਕੇ ਸਟੈਂਡ ਕਰਦੀਆਂ ਪਾਰਟੀਆਂ ਜਿਨ੍ਹਾਂ ਨੇ 20 ਦਿਨ ਤੁਸੀਂ ਦੇਖੋ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਅਸੀਂ ਥੱਕ ਹਾਰ ਕੇ ਡਿੱਗ ਪੈਂਦੇ ਸੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ ਸਾਨੂੰ ਵੀ ਧੂਕੇ ਲੈ ਕੇ ਜਾਂਦੇ ਵੀ ਇੱਥੇ ਆ ਜਾਓ ਬਾਈ ਜੀ ਇੱਥੇ ਆ ਜਾਓ ਇਹਨਾਂ ਦੀ ਜਿੱਤ ਹੈ ਜੀ ਇਹ ਮੇਰੀ ਜਿੱਤ ਨਹੀਂ ਮੈਂ ਤਾਂ ਸ਼ਾਮ ਨੂੰ ਬੇਹਾਲ ਹੋ ਜਾਂਦਾ ਸੀ ਇਹਨਾਂ ਨੇ ਨਹੀਂ ਕਦੇ ਸੀ ਕੀਤੀ ਜੀ ਇਨਾਂ ਦੇ ਸਿਰ ਇਹ ਸੇਰਾ ਵਾਜਦਾ ਜੀ ਮੇਰੇ ਸਿਰ ਜਿਸ ਤਰ੍ਹਾਂ ਵਰਕਨਾਂ ਨੇ ਵੀ ਵਾਦੇ ਕਰੇ ਐ ਕਿ ਤਨਾ ਕਿਤੇ ਮਨਪ੍ਰੀਤ ਨੇ ਵੀ ਚੈਲੰਜ ਕਰਿਆ ਤੁਹਾਨੂੰ ਵੀ ਜੋੜ ਜਿਹਨੇ ਤੁਸੀਂ ਵਾਦੇ ਕਰਿਆ ਲੋਕਾਂ ਨਾਲ ਕਿਸ ਤਰ੍ਹਾਂ ਹੁਣ ਇਹ ਤਾਸਕ ਹੋਗਾ ਤੁਹਾਡੇ ਲਈ ਕਿਸ ਤਰ੍ਹਾਂ ਤੁਸੀਂ ਇਹਨੂੰ ਮਤਲਬ ਨੇਪਰੇ ਚੜਾਉਂਗੇ ਕਿੰਨਾ ਸਮਾਂ 2.5 ਸਾਲ ਦਾ ਸਮਾਂ ਤੇ ਉਹਨਾਂ ਨੇ ਸਾਨੂੰ ਮਤਲਬ ਚੈਲੰਜ ਕਰਿਆ ਵੀ ਮੈਂ ਮਤਲਬ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਚੋਣ ਲੜੂਗਾ ਤੇ ਸਟਾਈਲ ਵਿੱਚ ਜਿੱਤੂ ਕੀ ਕਹਿਣਾ ਚਾਹੁੰਦੇ ਦੇਖੋ ਮਨਪ੍ਰੀਤ ਸਿੰਘ ਬਾਲ ਸਾਹਿਬ ਦਾ ਮੈਂ ਦੋ ਤਿੰਨ ਦਿਨ ਹੋ ਗਏ ਉਹਦੇ ਇੱਕ ਬਿਆਨ ਸੁਣਿਆ ਸੀ ਉਹ ਕੈਰੇ ਸੀ ਵੀ ਡਿੰਪੀ ਹਮੇਸ਼ਾ ਓਵਰ ਕੌਨਫੀਡੈਂਟ ਹੋ ਜਾਂਦਾ ਜੀ ਕਿਉਂਕਿ ਉਹਨਾਂ ਦਾ ਨਾਤਾ ਬਹੁਤ ਰਿਹਾ ਅਸੀਂ ਇਕੱਠੇ ਰਹੇ ਹਾਂ 16 ਸਾਲ ਵੀ ਇਹਨੂੰ ਅਸਲ ਗਰਾਉਂਡ ਰਿਐਲਿਟੀ ਨਹੀਂ ਪਤਾ ਇਹਨੂੰ ਪਤਾ ਨਹੀਂ ਕਿ ਇਹ ਗਿੱਦਲਵੇ ਦੇ ਲੋਕ ਕੀ ਚਾਹੁੰਦੇ ਆ ਜੀ ਤੇ ਮੈਂ ਉਹਨਾਂ ਨੂੰ ਇੰਨੀ ਇੰਨੀ ਗੱਲ ਦੱਸੂ ਡਿੰਪੀ ਨੂੰ ਤਾਂ ਪਤਾ ਜੀ ਜੀ ਅੱਜ ਜਮਾਂਤ ਜਬਤ ਥੋੜੀ ਹੋਈ ਆ ਜੀ ਮੈਂ ਤਾਂ ਜੋ ਕਿ ਆ ਅਸੀਂ ਕਰਤਾ ਜੀ ਇਸ ਕਰਕੇ ਮੈਂ ਗਰਾਉਂਡ ਨਾਲ ਜੁੜਿਆ ਹੋਇਆ ਜੀ ਤੁਸੀਂ ਨਹੀਂ ਗਰਾਉਂਡ ਨਾਲ ਜੁੜੇ ਵੇ ਬਾਕੀ ਜਿਨ੍ਹਾਂ ਨੇ ਤੁਹਾਨੂੰ ਜਿੱਤਾਇਆ ਵਰਕਰਾਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਦੇਖੋ ਛੋਟ ਵਾਸਤੇ ਲਾਸਟ ਸਵਾਲ ਮੇਰਾ ਕੀ ਕਹਿਣਾ ਚਾਹੁੰਦੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿਸ ਤਰ੍ਹਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਟਨ ਲਾ ਕੇ ਇਕੜੋਂ ਭਾਈ ਸਾਹਿਬ ਸਹੀ ਪੁੱਛੋ ਇਹ ਇਨ੍ਹਾਂ ਇਨ੍ਹਾਂ ਦੇ ਅੱਗੇ ਅਲਫ਼ਾਜ਼ ਖਤਮ ਹੋ ਜਾਂਦੇ ਆ ਜੀ ਬਸ ਜਿੰਨਾ ਸ਼ੁਕਰ ਕਰਾਣਾ ਜਿੰਨਾ ਇਹਨਾਂ ਦਾ ਮੈਂ ਧੰਨਵਾਦ ਕਰਾਂ ਉਹ ਵੀ ਥੋੜਾ ਪੈ ਜਾਂਦਾ ਹਜ਼ਾਰਾਂ ਕਰੋੜਾਂ ਬਾਰੇ ਵੀ ਜੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਿਰ ਝੁਕਾ ਕੇ ਉਹ ਵੀ ਇਹਨਾਂ ਅੱਗੇ ਥੋੜਾ ਪੈ ਜਾਂਦਾ ਜੀ ਇੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਸਾਰਾ ਸਿਰ ਹੀ ਇਹਨਾਂ ਸਿਰ ਜਾਂਦਾ ਜੀ ਗੱਲ ਜੀ ਜੀ ਬਿਲਕੁਲ